ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜ੍ਹੇ ਹਾਂ ਬਾਈ ਜੀ ਆਪਾਂ ਆਪਣੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਬਾਈ ਅਮਰ ਸਿੰਘ ਦੇ ਘਰੇ ਖੜ੍ਹੇ ਹਾਂ ਤੇ ਬਾਈ ਕੋਲੇ ਬਹੁਤ ਵਧੀਆ ਟੌਪ ਦਾ ਨਗੀਨਾ ਇੱਕ ਤੀਜੇ ਸੂਏ ਸੂਣ ਵਾਲੀ ਮੱਝ ਵਿਕਾਊ ਆ ਬਾਈ ਜੀ। ਬਹੁਤ ਡਬਲ ਮੱਝ ਆ, ਪਿੱਠ ਪੁੜੇ ਦੀ ਚੰਗੀ ਆ ਤੇ ਥਣ ਲੇਵੇ ਦੀ ਸਾਫ ਆ। ਬਾਕੀ ਤੁਰਦੀ ਦੱਸਦੀ ਆਪਾਂ ਨੂੰ। ਮੋੜ ਲਿਆ ਬਾਈ ਅਮਰ। ਚੈੱਕ ਕਰ ਲਓ ਤਸੱਲੀ ਨਾਲ। ਹਾਥੀ ਵਰਗੀ ਮੱਝ ਆ ਬਾਈ ਜੀ, ਬਹੁਤ ਵੱਡੀ। ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਤੇ ਦੋ ਤਿੰਨ ਦਿਨ ਰਹਿੰਦੇ ਆ ਸੂਣ ਚ ਇਹਦੇ ਹਜੇ। ਲਾਉਂਦੀ ਆਉਂਦੀ ਆ ਬਾਈ ਜੀ। ਬਾਕੀ ਸਿੰਗਾਂ ਦੀ ਕੁੰਡੀ ਆ। ਜਿਹੜਾ ਇਹਦਾ ਦੁੱਧ ਦਾ ਰਿਕਾਰਡ ਆ, ਪਿਛਲੇ ਸੂਏ ਸੋਲਾਂ ਸਤਾਰਾਂ ਲੀਟਰ ਖੁੱਲ੍ਹਾ ਦਿੱਤਾ ਬਾਈ ਦੱਸਦਾ ਗਾ। ਤੇ ਬਾਕੀ ਬਾਈ ਦਾ ਘਰੇ ਡੇਅਰੀ ਫਾਰਮ ਦਾ ਕੰਮ ਆ ਬਾਈ ਜੀ। ਮੱਝਾਂ ਜਿਹੜੀਆਂ ਬਾਈ ਕੋਲ ਤਿੰਨ ਹੋਰ ਸੂਣ ਵਾਲੀਆਂ, ਇਸੇ ਕਰਕੇ ਬਾਈ ਵੇਚਦਾ। ਠੰਡੀ ਸੀਲ ਮੱਝ ਆ, ਜੇ ਕਿਸੇ ਭਰਾ ਨੇ ਘਰੇ ਰੱਖਣੀ ਆ। ਬਾਈ ਦਾ ਜਿਹੜਾ ਨੰਬਰ ਆ ਨੜਿਨਵੇਂ ਇੱਕ ਸੌ ਪੰਜਾਹ ਛੱਬੀ ਨੌ ਸੌ ਚੌਂਹਠ, ਨੜਿਨਵੇਂ ਇੱਕ ਸੌ ਪੰਜਾਹ ਛੱਬੀ ਨੌ ਸੌ ਚੌਂਹਠ ਬਾਈ ਦਾ ਨੰਬਰ ਆ ਤੇ ਇੱਕ ਅੱਸੀ ਰੇਟ ਆ। ਗੱਲਬਾਤ ਤੁਸੀਂ ਆਪ ਕਰ ਸਕਦੇ ਹੋ। ਤੇ ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਇੱਕ ਤਰੀਕ ਨੂੰ ਰਾਮਪੁਰਾ ਮੰਡੀ, ਗਿਆਰਾਂ ਨੂੰ ਧਨੌਲਾ ਤੇ ਵੀਹ ਦੇ ਮੋੜਾਂ ਤੇ ਲਾਈਵ ਹੁੰਦੇ ਹੁੰਦੇ ਬਾਈ ਜੀ ਆਪਾਂ। ਤੇ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਸਾਰੇ ਵੀਰਾਂ ਦਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।